ਰਵਨੀਤ ਬਿੱਟੂ ਦੀ ਚੋਣ ਜਲਸੇ ਹੋ ਰਹੇ ਤੇ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ, ਕੀ ਕਹਿਣਾ ਇਹਦੇ ਬਾਰੇ ਤੁਹਾਡੇ?
ਮੈਨੂੰ ਬਹੁਤ ਚੰਗਾ ਲੱਗ ਰਿਹਾ ਜੀ। ਬਿੱਟੂ ਨੂੰ ਹਮੇਸ਼ਾ ਹੀ ਮੁੱਲਾਂਪੁਰ ਨੇ ਜਿਤਾਇਆ। ਦੋ ਵਾਰ ਚੋਣ ਇੱਥੋਂ ਲੜ ਚੁੱਕਿਆ ਵਾ, 2014 'ਚ, 2019 'ਚ, ਅਤੇ ਹਮੇਸ਼ਾ ਹੀ ਇਹ ਪਰਿਵਾਰ ਉਹਦਾ ਨਾਨਕਾ ਪਰਿਵਾਰ ਆ ਸਾਰਾ, ਔਰ ਹਮੇਸ਼ਾ ਹੀ ਉਹਨੂੰ ਦੋਹਤਾ ਸਮਝ ਕੇ ਇਸ ਮੁੱਲਾਂਪੁਰ ਨੇ ਉਹਨੂੰ ਵੋਟਾਂ ਪਾਈਆਂ ਔਰ ਹਮੇਸ਼ਾ ਹੀ ਜਿਤਾਇਆ। ਅਤੇ ਇਸ ਵਾਰ ਵੀ ਚਾਹੇ ਉਹਦੀ ਪਾਰਟੀ ਦੂਜੀ ਹੋ ਚੁੱਕੀ ਹੈ, ਲੇਕਿਨ ਥੋੜ੍ਹਾ ਸੋਚ ਕੇ ਸਾਰੇ ਹੀ ਬਿੱਟੂ ਦੇ ਨਾਲ ਅੱਜ ਚੱਲ ਪਏ ਨੇ। ਸਾਰਿਆਂ ਨੇ ਬਿੱਟੂ ਨੂੰ ਹੁੰਗਾਰਾ ਦਿੱਤਾ, ਕਿਉਂਕਿ ਉਹ ਇਸ ਸੋਚ ਕੇ ਗਿਆ, ਕੋਈ ਉਹਦੀ ਹੋਰ ਉਹਦੀ ਆਪਸੀ ਕੋਈ ਉਹਦਾ ਉਹ ਨਹੀਂ ਸੀ, ਸਿਰਫ ਆਪਣੀ ਲੁਧਿਆਣਾ ਸਾਰੀ ਕੌਂਸਟੀਚੁਐਂਸੀ ਨੂੰ ਔਰ ਮੁੱਲਾਂਪੁਰ ਸ਼ਹਿਰ, ਜਗਰਾਵਾਂ ਸ਼ਹਿਰ, ਜਿੰਨੇ ਗਰੀਬ ਬੱਚੇ ਬੈਠੇ ਨੇ, ਗਰੀਬ ਔਰਤਾਂ ਨੇ, ਉਹਨਾਂ ਨੂੰ ਬਹਾਨੇ ਲਾ ਕੇ ਦੂਸਰੇ ਚਲੇ ਗਏ ਨੇ। 1000 ਰੁਪਏ ਕਹਿ ਕੇ ਉਹ ਨਹੀਂ ਮਿਲਿਆ। ਗਰੀਬਾਂ ਦੇ ਬਹੁਤ ਕੰਮ ਨੇ। ਮੈਂ ਰੋਜ਼ ਜਗਰਾਵਾਂ ਜਾਂਦੀ ਹਾਂ, ਉੱਥੇ ਵੀ ਮੁੱਲਾਂਪੁਰ ਵੀ ਆਉਂਦੇ ਹਾਂ। ਹਮੇਸ਼ਾ ਤੋਂ ਸਾਡੀ ਪਹਿਲਾਂ ਵੀ ਇਹੀ ਸੀ ਮੁੱਲਾ। ਜੌਂਡਿਸ ਬਹੁਤ ਹੁੰਦਾ, ਟਾਈਫਾਇਡ ਬਹੁਤ ਹੁੰਦਾ, ਪਾਣੀ ਜਗ੍ਹਾ ਜਗ੍ਹਾ 'ਤੇ ਲੀਕੇਜ ਹੋ ਕੇ ਪਾਣੀ ਮਿਕਸ ਹੋ ਕੇ ਆਉਂਦਾ ਵਾ। ਇਹ ਮੈਂ ਜਾ ਕੇ ਬਿੱਟੂ ਨਾਲ ਵੀ ਗੱਲ ਕੀਤੀ, ਉਹ ਕਹਿੰਦਾ ਮੰਮੀ ਪੈਸੇ ਉਸ ਦੇ ਪੈਸੇ ਨਾਲ ਕੁਛ ਨਹੀਂ ਬਣਨਾ, 25-26 ਕਰੋੜ ਰੁਪਇਆ ਲਿਆ ਕੇ ਮੈਂ ਸਿੱਟੂੰਗਾ ਇੱਥੇ, ਤਦ ਜਾ ਕੇ ਮੈਂ ਸਾਰੀਆਂ ਲਾਈਨਾਂ ਇੱਥੋਂ ਉਹ ਪ੍ਰੋਪਰ ਠੀਕ ਕਰਾਊਂਗਾ। ਅਸੀਂ ਸਿਰਫ ਸਾਡਾ ਛੱਡਣ ਦਾ ਇਹੀ ਮਕਸਦ ਸੀ ਪਾਰਟੀ, ਕਿਉਂਕਿ 5 ਕਰੋੜ ਸਿਰਫ ਉਹਨੂੰ MP fund 'ਚੋਂ ਮਿਲਦਾ, ਉਹਦੇ ਨਾਲ ਇੰਨੀ ਵੱਡੀ ਕੌਂਸਟੀਚੁਐਂਸੀ 'ਚੋਂ ਕੰਮ ਨਹੀਂ ਕਰ ਸਕਦਾ ਅਤੇ 5 ਕਰੋੜ ਦੇ ਵਿੱਚ ਕੁਛ ਨਹੀਂ ਬਣਦਾ। ਇਸ ਕਰਕੇ ਉਸ ਨੇ ਇਸ ਪਾਰਟੀ 'ਚ ਆਇਆ। ਮੋਦੀ ਜੀ ਗਰੀਬਾਂ ਦੇ ਵੈਸੇ ਹੀ ਬਹੁਤ ਚਾਹੁੰਦੇ ਨੇ ਔਰ ਗਰੀਬਾਂ ਦਾ ਸਭ ਤੋਂ ਅੱਗੇ, ਗਰੀਬ ਪਹਿਲਾਂ ਉਹਨਾਂ ਨੇ ਰੱਖੇ ਹੋਏ ਨੇ, ਆਪਣੀ ਪ੍ਰਾਇਓਰਟੀ ਉਹਨਾਂ ਦੀ ਆ ਔਰ ਗਰੀਬਾਂ ਨੂੰ ਅੱਗੇ ਲੈ ਕੇ ਜਾ ਰਹੇ ਨੇ। ਔਰ ਜੋ ਅਨੇਕਾਂ ਅੱਜ ਉਹਨਾਂ ਨੇ ਯੋਜਨਾ ਸ਼ੁਰੂ ਕੀਤੀਆਂ ਨੇ ਜੋ ਗਰੀਬਾਂ ਨੂੰ ਬਹੁਤ ਲਾਭਦਾਇਕ ਨੇ। ਔਰ ਬਿੱਟੂ ਜਾ ਕੇ ਪਾਰਲੀਮੈਂਟ 'ਚ ਪਹੁੰਚ ਕੇ ਜਿਸ ਤਰ੍ਹਾਂ ਮੈਨੂੰ ਹੁੰਗਾਰਾ ਮਿਲ ਰਿਹਾ, ਮੈਂ ਆਪਣੇ ਗਿੱਲਾਂ 'ਚ ਵੀ ਜਾਂਦੀ ਹਾਂ, ਮੈਂ ਜਿਹੜੇ ਦਿਹਾਤੀ ਇਲਾਕੇ ਨੇ ਉਹ ਮੈਂ ਉਹਨਾਂ ਦੇ ਵਿੱਚ ਪ੍ਰਚਾਰ ਕਰ ਰਹੀ ਹਾਂ ਔਰ ਮੈਨੂੰ ਹਰ ਜਗ੍ਹਾ 'ਤੇ ਹੁੰਗਾਰਾ ਮਿਲ ਰਿਹਾ। ਹਰ ਬੰਦਾ ਖੁਸ਼ੀ ਹੋ ਕੇ ਹੱਸ ਕੇ ਬਿੱਟੂ ਨੂੰ ਵੋਟ ਪਾਉਣ ਨੂੰ ਤਿਆਰ ਆ। ਉਹ ਇੱਕ ਗੱਲ ਉਹਨਾਂ ਦੀ ਜ਼ਰੂਰ ਆ ਕਿ ਸਾਡਾ ਹਰਮਨ ਪਿਆਰਾ, ਅਸੀਂ ਉਹਨੂੰ ਹਮੇਸ਼ਾ ਹੀ ਵੋਟ ਦਿੱਤੀ, ਪਰ ਅਸੀਂ ਇਸ ਵਾਰ ਅਸੀਂ ਵੀ ਚਾਹੁੰਦੇ ਸੀ, ਅਸੀਂ ਇੱਕ ਸਾਲ ਪਹਿਲਾਂ ਹੀ ਮੋਦੀ ਜੀ ਵੱਲ ਹੋ ਚੁੱਕੇ ਹਾਂ। ਮੋਦੀ ਜੀ ਨੇ ਰਾਮ ਜੀ ਲਿਆਏ, ਬਹੁਤ ਕੁਛ ਉਹਨਾਂ ਨੇ, ਅਨੇਕਾਂ ਸਾਡਾ ਕਰਤਾਰਪੁਰ ਲਾਂਘਾ ਖੁਲ੍ਹਾਇਆ, ਬਹੁਤ 370 ਹਟਾਈ, ਮੁਸਲਿਮ ਭੈਣਾਂ ਦਾ ਹਟਾਇਆ ਉਹਨਾਂ ਨੇ, ਅਤੇ ਉਹ ਬਹੁਤ ਇਸ ਚੀਜ਼ 'ਤੇ ਖੁਸ਼ ਨੇ। ਲੋਕ ਸਾਰੇ ਉਹਨਾਂ ਦੇ ਨਾਲ ਨੇ ਔਰ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ ਔਰ ਮੋਦੀ ਜੀ ਦੀ ਇੱਕ ਵਾਰ ਪਹੁੰਚ ਕੇ ਬਿੱਟੂ ਆਪਣੀ ਕੌਂਸਟੀਚੁਐਂਸੀ ਵਿੱਚ।
ਹੋ ਰਿਹਾ ਕੰਮ।
ਤੁਹਾਨੂੰ ਕੀ ਕਹਿਣਾ ਜੀ, ਅੱਜ ਤੁਹਾਡੇ ਘਰੇ ਸਮਾਗਮ ਹੋਇਆ ਬਿੱਟੂ ਜੀ ਦਾ, ਇਹਦੇ ਬਾਰੇ?
ਅਸੀਂ ਬਹੁਤ ਧੰਨਵਾਦੀ ਹਾਂ ਬਿੱਟੂ ਵੀਰ ਜੀ ਦੇ, ਉਹਨਾਂ ਦੇ ਮਦਰ ਜੀ ਦਾ, ਜਿਨ੍ਹਾਂ ਨੇ ਸਾਡੇ ਘਰੇ ਆਏ ਅਤੇ ਆ ਕੇ ਸਾਰੀ ਸੰਗਤ ਨੂੰ ਬਿੱਟੂ ਜੀ ਨੂੰ ਵੋਟ ਪਾਉਣ ਲਈ ਕਿਹਾ। ਅਸੀਂ ਵੀ ਸਭ ਨੂੰ ਆਪਣੇ ਵਾਰਡ ਨੰਬਰ 7 ਵਾਲੇ ਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ, ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਬਿੱਟੂ ਜੀ ਨੂੰ ਵੋਟਾਂ ਪਾ ਕੇ ਜਿਤਾਓ ਅਤੇ ਸੈਂਟਰ 'ਚ ਪਹੁੰਚਾਓ, ਅਸੀਂ ਕੰਮ ਲੈ ਸਕੀਏ।